ਜਾਈ, ਉਹ ਕਹਿੰਦੇ ਉੱਥੇ ਇੱਕ ਜਨਾਨੀ ਘੇਰ ਲਈ। ਮੈਂ ਕਿਹਾ ਮੇਰੀ ਕੁੜੀ ਤਾਂ ਨਹੀਂ ਕਿਤੇ? ਕਹਿੰਦੇ ਆਂਟੀ ਤੁਹਾਡੇ ਵਰਗੀ ਆ। ਫਿਰ ਮੈਨੂੰ ਉੱਥੋਂ ਹੀ ਸ਼ੱਕ ਪੈ ਗਈ ਵੀ ਕਿਤੇ ਮੇਰੀ ਕੁੜੀ ਆ। ਬਸ ਮੈਂ ਇਹਨਾਂ ਨੂੰ ਕਹੀ ਜਾਂਦੀ, ਮੈਂ ਕਿਹਾ ਮੇਰੀ ਕੁੜੀ ਲੱਗਦੀ। ਉਹ ਮੂਹਰੇ ਆ ਕੇ ਫਿਰ ਮੇਰੇ ਜਵਾਈ ਆ ਗਿਆ, ਫਿਰ ਕਹਿੰਦਾ
ਜੀ ਜੀ ਉਹਨਾਂ ਦੀ ਅੱਖਾਂ ਮੂਹਰੇ ਉਹੀ ਸੀਨ ਆਈ ਜਾਂਦਾ ਹੋਣਾ ਨਾ।
ਉਹੀ ਸੀਨ ਆਈ ਜਾਂਦਾ, ਇੱਦਾਂ ਹੀ ਕਰੀ ਜਾਂਦੀ ਸਵੇਰ ਦੇ।
ਭਾਜੀ, ਤੁਸੀਂ ਹੌਸਲਾ ਕਰੋ, ਤੁਸੀਂ ਠੀਕ ਹੈ, ਸ਼ੁਕਰ ਕਰੋ ਕਿ ਕੋਈ
ਸ਼ੁਕਰ ਕਰੋ, ਅਸੀਂ ਤਾਂ ਪਰਮਾਤਮਾ ਸ਼ੁਕਰ ਕਰ।
ਮੇਨ ਨਿਸ਼ਾਨੀ ਆ, ਵੈਸੇ ਤਾਂ ਮੈਂ ਉਹਨੂੰ ਪਛਾਣ ਸਕਦਾ ਆ, ਜਿਹੜੀ ਉਹਦੀ ਮੇਨ ਨਿਸ਼ਾਨੀ, ਜਦੋਂ ਮੈਂ ਉਹਦੇ ਕੋਲੋਂ ਲੰਘਿਆ ਨਾ, ਜਦੋਂ ਸਵੇਰੇ ਮੈਂ ਲੰਘਿਆ ਨਾ, ਉਹਦੇ ਰਾਈਟ ਸਾਈਡ 'ਤੇ ਇੱਥੇ ਇੱਥੇ ਤਰਸ਼ੂਲ ਦਾ ਟੈਟੂ
ਹੂੰ ਲੈ ਸਭ
ਤਰਸ਼ੂਲ ਦਾ ਕਿ ਖੰਡੇ ਦਾ?
ਬਣੇ ਹੋਏ ਆ ਲੋ, ਇਹੀ ਹੈ ਸਭ ਤੋਂ
ਤੋਂ ਵੱਡੀ ਨਿਸ਼ਾਨੀ ਤਾਂ
ਖੰਡੇ ਦਾ ਜਾਂ ਤਰਸ਼ੂਲ ਦਾ?
ਵੱਡੀ।
ਕਿ ਚੋਰ ਚੁਸਤ ਸ਼ਾਇਦ ਪ੍ਰਸ਼ਾਸਨ ਹੁੰਦਾ ਜਾ ਰਿਹਾ ਹੈ ਨਕਾਮ ਦੋਸਤੋ, ਆਮ ਲੋਕਾਂ ਦਾ ਜੀਣਾ ਕੀਤਾ ਹੈ ਹਰਾਮ ਦੋਸਤੋ, ਦਿਨ ਚਾਹੇ ਸ਼ਾਮ ਦੋਸਤੋ। ਆ ਲੁੱਟਾਂ ਵਾਲੀ ਗੱਲ, ਲੁੱਟਾਂ ਵਾਲੀ ਵਾਰਦਾਤ ਹੁੰਦੀ ਜਾਂਦੀ ਏ ਆਮ ਦੋਸਤੋ, ਇਹ ਗੱਲ ਹੁੰਦੀ ਜਾਂਦੀ ਏ ਆਮ ਦੋਸਤੋ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਇਸ ਸਮੇਂ ਅਸੀਂ ਬਾਈਪਾਸ ਦੇ ਬਿਲਕੁਲ ਨਜ਼ਦੀਕ ਮੌਜੂਦ ਹਾਂ। ਇਹਨੂੰ ਬਰਨਾਲਾ ਬਾਈਪਾਸ ਕਹਿੰਦੇ ਆ। ਔਰ ਇੱਥੋਂ ਇੱਕ ਭੈਣ ਜੀ ਸਵੇਰੇ ਛੇ ਕੁ ਵਜੇ ਦੇ ਆਸ-ਪਾਸ ਆਪਣੇ ਘਰ ਤੋਂ ਆਪਣੇ ਨੇੜੇ ਤੇੜੇ ਰਿਸ਼ਤੇਦਾਰਾਂ ਦੇ ਘਰ, ਦੱਸਿਆ ਜਾ ਰਿਹਾ ਕਿ ਭੈਣ ਜੀ ਉਹਨਾਂ ਦਾ ਘਰ ਇੱਧਰ ਹੈ, ਮਾੜਾ ਦਿਖਾ ਦਿਓ। ਔਰ ਇੱਥੋਂ ਦੋ ਸੌ ਮੀਟਰ ਤੱਕ ਉਹਨਾਂ ਨੇ ਆਪਣੇ ਮਾਤਾ ਪਿਤਾ ਦੇ ਘਰ ਜਾਣਾ ਸੀਗਾ। ਔਰ ਇੱਥੋਂ ਜਦੋਂ ਤੁਰ ਕੇ ਉਹ ਜਾਂਦੇ ਪਏ ਸੀ ਤਾਂ ਇੱਕ ਨਸ਼ੇੜੀ ਬਿਲਕੁਲ ਇਸੇ ਹੀ ਜਗ੍ਹਾ ਤੇ ਖੜਾ ਸੀ ਔਰ ਭੈਣ ਹੁਣੀ ਨੀਵੀਂ ਪਾ ਕੇ ਇੱਥੋਂ ਲੰਘਦੇ ਸੀਗੇ ਤਾਂ ਧਿਆਨ ਨਹੀਂ ਦਿੱਤਾ, ਲੇਕਿਨ ਉਹ ਮਗਰ ਉਹਨਾਂ ਦੇ ਚਲੇ ਜਾਂਦਾ ਔਰ ਹਥਿਆਰ ਨਾਲ ਡਰਾ ਕੇ ਉਹਨਾਂ ਤੋਂ ਇੱਕ ਕੜਾ ਤੇ ਮੁੰਦੀ ਖੋਹ ਕੇ ਲੈਂਦਾ। ਪੂਰੀ ਜਾਣਕਾਰੀ ਅਸੀਂ ਭੈਣ ਜੀ ਉਹਨਾਂ ਤੋਂ ਲਵਾਂਗੇ, ਲੇਕਿਨ ਵੱਡੇ ਸਵਾਲ ਇਹ ਨੇ ਕਿ ਦਹਿਸ਼ਤ ਦਾ ਮਾਹੌਲ ਬਣਦਾ ਔਰ ਰੂਹ ਨੂੰ ਝੰਜੋੜ ਦੇਣ ਵਾਲੀ ਇਹ ਗੱਲ ਹੈ, ਕਿਉਂਕਿ ਇੱਕ ਔਰਤ ਕੱਲੀ ਤੜਕੇ ਜੇ ਆਪਣੇ ਘਰ ਤੋਂ ਆਪਣੇ ਪੇਕੇ ਵੱਲ ਨੂੰ ਜਾਂਦੀ ਹੈ ਤਾਂ ਇਸ ਤਰੀਕੇ ਰਾਹ ਰੋਕ ਕੇ, ਡਰਾ ਕੇ, ਤੇਜ਼ਧਾਰ ਹਥਿਆਰ ਨਾਲ ਜੇ ਕੋਈ ਡਰਾ ਕੇ ਇਸ ਤਰੀਕੇ ਕੜਾ ਖੋਵੇਗਾ, ਮੁੰਦੀਆਂ ਖੋਵੇਗਾ, ਤਾਂ ਆਉਣ ਵਾਲੇ ਦਿਨਾਂ ਵਿੱਚ ਹਾਲਾਤ ਹੋਰ ਵਿਗੜਨਗੇ, ਕਿਉਂਕਿ ਇਹ ਰਸਤਾ ਜਿਹੜਾ ਇਹ ਦੱਸਿਆ ਜਾਂਦਾ ਕਿ ਇੱਦਾਂ ਹੀ ਭਰਿਆ ਰਹਿੰਦਾ ਸਵੇਰੇ ਸ਼ਾਮ ਸੈਰ ਕਰਨ ਵਾਲਿਆਂ ਦੇ ਨਾਲ। ਔਰ ਹੁਣ ਤਾਂ ਇਉਂ ਲੱਗਦਾ ਕਿ ਨਾਲ ਖਤਰਨਾਕ ਕੁੱਤਾ ਲੈ ਕੇ ਆਉਣਾ ਪਵੇਗਾ, ਨਹੀਂ ਤਾਂ ਜਿਹੜੇ ਮਾੜੇ ਕੁੱਤੇ ਆ ਉਹ ਲੋਕਾਂ ਨੂੰ ਘੇਰ ਲੈਣਗੇ। ਇੱਥੇ ਵੀਰ ਜੀ ਮੌਜੂਦ ਨੇ, ਇਹਨਾਂ ਦੇ ਮਿਸਿਸ ਨੇ, ਜਿਨ੍ਹਾਂ ਨਾਲ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਇੱਕ ਮਾੜੇ ਅਨਸਰ ਵੱਲੋਂ। ਪੂਰੀ ਜਾਣਕਾਰੀ ਇਹਨਾਂ ਤੋਂ ਲੈਣੀ, ਇਹਨਾਂ ਦੀ ਜ਼ੁਬਾਨੀ। ਭਾਜੀ, ਕੀ ਨਾਮ ਕੀ ਹੈ ਜੀ ਆਪਣਾ?
ਮੇਰਾ ਨਾਮ ਵਿਜੇ ਕੁਮਾਰ ਹੈ ਜੀ।
ਵਿਜੇ ਜੀ। ਵਿਜੇ, ਸਵੇਰ ਹਾਲਾਤ ਬਣੇ ਕੀ?
ਸਵੇਰੇ ਅਰਲੀ ਮਾਰਨਿੰਗ ਸਵੇਰ ਦੇ ਟਾਈਮ ਦੇ ਛੇ ਕੁ ਵਜੇ ਦਾ ਟਾਈਮ ਸੀਗਾ ਜੀ।
ਜੀ
ਮੈਂ ਪਹਿਲਾਂ ਨਿਕਲਿਆ ਆਪਣੇ ਘਰੋਂ ਸੈਰ ਕਰਨ ਨੂੰ, ਮੇਰਾ ਘਰ ਕੋਲੇ ਹੀ ਹੈ ਇੱਥੇ, ਅਤੇ ਮੇਰੇ ਫਾਦਰ ਸਾਹਿਬ ਦਾ ਉਹ ਸਾਹਮਣੇ ਉਸ ਦਿਖਦਾ ਪਿਆ ਇੱਥੋਂ।
ਜੀ, ਫਾਦਰ ਇਨ ਲਾਅ ਦਾ।
ਹਾਂਜੀ ਹਾਂਜੀ, ਉਹਨਾਂ ਦਾ ਘਰ ਆ।
ਠੀਕ ਹੈ ਜੀ, ਠੀਕ ਹੈ।
ਅਤੇ ਮਿਸਜ ਬਾਅਦ 'ਚੋਂ ਆਉਂਦੇ ਪਏ ਸੀ ਅਤੇ ਉਸ ਬੰਦੇ ਨੂੰ ਮੈਂ ਜਦੋਂ ਕ੍ਰੋਸ ਕੀਤਾ ਨਾ, ਹਜੇ ਮੇਰੇ ਮਿਸਜ ਪਿੱਛੇ ਹੀ ਆਉਂਦੇ ਸੀ ਅਤੇ ਉਹ ਬੰ ਜੀ ਜੀ ਸੈਰ ਕਰਦੇ ਸੀ ਔਰ ਅਤੇ ਉਹ ਬੰਦਾ ਉੱਥੇ ਖੜ੍ਹਾ ਸੀਗਾ।
ਤੁਸੀਂ ਤੁਰ ਕੇ ਸੀਗੇ ਕਿ ਤੁਸੀਂ? ਠੀਕ ਹੈ ਜੀ। ਅੱਛਾ ਜੀ।
ਜਿੱਦਾਂ ਮੈਂ ਉਹਦੇ ਕਲੋਜ਼ ਮਤਲਬ ਪਹੁੰਚਿਆ ਨਾ, ਕੋਲ ਨੇੜੇ ਜੇ ਪਹੁੰਚਿਆ, ਤਾਂ ਉਹ ਫੋਨ 'ਤੇ ਲੱਗਿਆ ਸੀ, ਤਾਂ ਉਹਨੇ ਮੋਟਰਸਾਈਕਲ ਸਟਾਰਟ ਕਰ ਲਿਆ ਅਤੇ ਤੁਰ ਪਿਆ।
ਹੂੰ ਬੰਦਾ ਦੇਖ ਲਿਆ ਤੁਸੀਂ?
ਅਤੇ ਮੂਹਰੇ ਮੇਰੇ ਘਰ ਦੇ ਆਉਂਦੇ ਸੀਗੇ। ਹਾਂ, ਮੈਂ ਪਛਾਣਦਾ ਜੀ ਉਹਨੂੰ, ਬਿਲਕੁਲ ਪਛਾਣਦਾ। ਮੇਰੇ ਕੋਲ ਮਤਲਬ ਜੇ ਮੇਰੇ ਸਾਹਮਣੇ ਆ ਜਾਏ ਤਾਂ ਮੈਂ ਇੱਕ ਸਕਿੰਟ ਲਗਾਵਾਂਗਾ ਉਹਨੂੰ ਪਛਾਣਨ ਦੇ ਵਿੱਚ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਅਤੇ ਮੈਂ ਫਿਰ ਮੁੜ ਕੇ ਵਾਪਸ ਵੀ ਨਹੀਂ ਦੇਖਿਆ ਅਤੇ ਘਰ ਦੇ ਜਾ ਰਹੇ ਸੀਗੇ ਉੱਧਰ ਨੂੰ, ਫਾਦਰ ਨੇ ਉਹਨਾਂ ਕਰਕੇ ਬੱਚੇ ਉੱਧਰ ਸੀਗੇ, ਸਕੂਲੇ ਜਾਣਾ ਸੀਗਾ ਇਹਨਾਂ ਨੇ, ਰੋਟੀ ਪਾਣੀ ਬਣਾਉਣੀ ਸੀਗੀ।
ਜੀ
ਅਤੇ ਉਸ ਤੋਂ ਬਾਅਦ ਉਹ ਘਰ ਦੇ ਦੱਸ ਰਿਹਾ ਕਿ ਉਹਨੇ ਮੋਟਰਸਾਈਕਲ ਇੱਥੇ ਲਾਇਆ ਸੀ, ਇਹਨਾਂ ਨੇ ਕਿਹਾ ਵੀ ਚਲੋ ਵਾਸ਼ਰੂਮ ਵੂਸ਼ਰੂਮ ਕਰਦੇ, ਨੀਵੀਂ ਪਾ ਕੇ ਆਪਣਾ ਤੁਰੇ ਹੋ ਗਏ।
ਹਾਂਜੀ ਹਾਂਜੀ
ਤਾਂ ਉਹਨੇ ਜਾਂਦੇ ਨੇ ਆਹ ਢੇਰ ਇਹਨੂੰ ਇੱਦਾਂ ਲੱਗਿਆ ਕਿ ਸ਼ਾਇਦ ਕੋਈ ਪਿੱਛੇ ਕੁੱਤਾ ਆ, ਜਿੱਦਾਂ ਆਪਾਂ ਨੂੰ ਲੱਗਦਾ ਨਾ ਭੁਲੇਖਾ ਜਿਹਾ ਵੀ ਕੋਈ ਮਗਰ ਆ।
ਜੀ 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 ਜੀ
ਇਹ ਜਦੋਂ ਦੇਖਿਆ ਤਾਂ ਉਹਨੇ ਇਹਨਾਂ ਨੂੰ ਆਵਾਜ਼ ਦਿੱਤੀ, ਕਹਿੰਦਾ ਤੁਸੀਂ ਵਿੱਕੀ ਦੀ ਘਰ ਵਾਲੀ ਹੋ?
ਅੱਛਾ।
ਅਤੇ ਇਹ ਕਹਿੰਦੀ ਨਹੀਂ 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 ਨਹੀਂ, ਕਹਿੰਦੀ ਪਰੇ ਹੋ ਜਾ। ਅਤੇ ਇਹਨੇ ਹਜੇ ਇੱਦਾਂ ਪਿੱਛੇ ਨੂੰ ਮੁੜ ਕੇ ਦੇਖਣ ਦੀ ਕੋਸ਼ਿਸ਼ ਕੀਤੀ, ਉਹਨੇ ਪਿੱਛੋਂ ਹੀ ਇੱਦਾਂ ਇਹਦੇ ਧੌਣ ਨੂੰ ਇੱਦਾਂ ਘੁੱਟ ਲਿਆ ਆਪਣੀ ਬਾਂਹ ਦੇ ਨਾਲ ਘੁੱਟ ਕੇ, ਤਾਂ ਕਹਿੰਦਾ ਕੜਾ ਲਾ, ਕੜਾ ਲਾ।
ਉਹ ਅੱਛਾ, ਠੀਕ ਹੈ। ਤੇ ਹਮਲਾ ਹੀ ਹੈ ਇਹ ਤਾਂ ਫਿਰ।
ਹਮਲਾ ਹਮਲਾ ਘੁੱਟ ਕੇ, ਤੇ ਉਹਦੇ ਕੋਲ ਜੋ ਵੀ ਹਥਿਆਰ ਸੀ ਨਹੀਂ ਦੇਖਿਆ ਹੈਗਾ ਹੁਣ, ਕਿਉਂਕਿ ਘਬਰਾ ਗਈ ਇੱਕਦਮ।
ਹਾਂ, ਠੀਕ ਹੈ।
ਕਿਉਂ ਮੈਂ ਵੀ ਪੁੱਛਿਆ ਇਹਨੂੰ, ਕਹਿੰਦੀ ਮੈਨੂੰ ਇੱਦਾਂ ਨਹੀਂ ਪਤਾ, ਹੈ ਸੀ ਉਹਦੇ ਕੋਲ ਕੁਛ ਨਾ ਕੁਛ ਮਾਰਨ ਨੂੰ।
ਹੂੰ
ਫਿਰ ਇਹਦਾ ਲਾ ਕੇ ਫਿਰ ਉਹਨੇ ਜਦੋਂ ਉਹਦੀਆਂ ਕੜਾ ਇਹਨੇ, ਇਹ ਕਹਿੰਦੀ ਮੇਰੀ ਧੌਣ ਛੱਡ ਦੇ ਫਟਾਫਟ ਵੀ ਮੈਂ ਤੈਨੂੰ ਲਾ ਕੇ ਦੇ ਦਿੰਦੀ ਹਾਂ।
ਕਈ ਵੇਲੇ ਸਾਹ ਨਹੀਂ ਆਉਂਦਾ ਨਾ ਇਦਾਂ 'ਚ।
ਹਾਂ, ਅਤੇ ਜੇ ਉਹ ਇੱਕ ਅੱਧਾ ਸੈਕਿੰਡ ਜਾਂ ਇੱਕ ਅੱਧਾ ਮਿੰਟ ਨਾ ਛੱਡਦਾ ਤਾਂ ਹੋ ਸਕਦਾ ਕੋਈ ਵੱਡਾ ਹਾਦਸਾ ਵੀ ਸਾਡੇ ਨਾਲ ਅਜੇ ਹੋ ਸਕਦਾ ਸੀਗਾ।
ਜੀ ਜੀ ਬੰਦਾ ਘਬਰਾਈ ਜਾਂਦਾ।
ਅਤੇ ਉਸ ਤੋਂ ਬਾਅਦ ਫਿਰ ਉਹਨੇ ਇਹਨਾਂ ਦੀ ਮੁੰਦੀ ਲਹਾਈ, ਹੱਥ ਦੇ ਵਿੱਚ ਪਈ ਸੀ, ਕੜਾ ਸੀਗਾ।
ਜੀ।
ਅਤੇ ਫਿਰ ਇਹਨੇ ਫੋਨ ਸੀਗਾ ਬਟ ਜੇਬ 'ਚ ਸੀਗਾ, ਉਹਨੂੰ ਇਸ ਚੀਜ਼ ਦਾ ਪਤਾ ਨਹੀਂ ਲੱਗਿਆ ਕਿ ਫੋਨ ਵੀ ਹੈ।
ਫੋਨ ਵਗੈਰਾ ਤਾਂ ਨਹੀਂ ਖੋਇਆ ਜੀ? ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਫਿਰ ਇਹ ਇੰਨੀ ਘਬਰਾ ਗਈ, ਫਿਰ ਇਹਨੇ ਫਿਰ ਰੌਲਾ ਜਿਹਾ ਪਾਇਆ।
ਜੀ
ਕੁਛ ਇੱਕ ਅੱਧੀ ਸ਼ਾਇਦ ਕੋਈ ਲੇਡੀਜ਼ ਆ ਰਹੀ ਸੀ, ਜਿਨ੍ਹਾਂ ਨੇ ਉੱਧਰ ਦੇਖ ਲਿਆ, ਉਹਨਾਂ ਨੂੰ ਲੱਗਿਆ ਵੀ ਕੋਈ ਗੱਲਬਾਤ ਹੈਗੀ। ਉਹ ਜਿੱਦਾਂ ਤੇਜ਼ ਹੋਏ, ਇਹਨੇ ਵੀ ਫਿਰ ਕਿਹਾ ਵੀ ਮੇਰਾ ਘਰ ਵਾਲਾ ਪਿੱਛੇ ਆਉਂਦਾ, ਕਿਉਂਕਿ ਮੈਂ ਲੰਘਿਆ ਸੀਗਾ।
ਜੀ।
ਫਿਰ ਉਹ ਡਰ ਕੇ ਉਹ ਨੱਠ ਕੇ ਫਟਾਫਟ ਆਪਣਾ ਮੋਟਰਸਾਈਕਲ ਲੈ ਕੇ, ਫਿਰ ਇਹ ਨਹੀਂ ਪਤਾ ਕਿ ਮੈਂ ਲੰਘ ਗਿਆ ਸੀਗਾ ਜੀ।
ਪਰ ਤੁਸੀਂ ਲੰਘ ਗਏ ਸੀ ਪਹਿਲਾਂ? ਠੀਕ ਹੈ ਜੀ।
ਇਹ ਜਸਟ ਪੰਜ ਮਿੰਟ ਦੇ ਅੰਡਰ ਅੰਡਰ ਨਾ, ਮਤਲਬ ਪੰਜ ਮਿੰਟ ਦੇ ਵਿੱਚ ਵਿੱਚ ਇਹ ਕੰਮ ਹੋਇਆ ਸੀਗਾ ਜੀ।
ਓਕੇ ਓਕੇ, ਤੁਸੀਂ ਇੱਧਰ ਨੂੰ ਗਏ ਆ।
ਹਾਂਜੀ ਹਾਂਜੀ, ਮੇਰਾ ਘਰ ਆ ਕੋਲ ਹੀ ਹੈ ਨਾ, ਫਿਰ ਇਹਨਾਂ ਨੇ ਜਾਣਾ ਸੀ, ਬੱਚੇ ਇੱਧਰ ਹੋਣ ਕਰਕੇ ਨਾ, ਤਾਂ ਕਰਕੇ ਇੱਧਰ ਨੂੰ ਜਾਂਦੇ ਪਏ ਸੀ।
ਓਕੇ। ਚਲੋ ਬੰਦਾ ਸੋਚਦਾ ਹੈ ਕਿ ਦੋ ਸੌ ਕੁ ਮੀਟਰ ਹੈਗਾ, ਸੈਰ ਕਰਦੇ ਕਰਦੇ ਚਲੇ ਜਾਂਦੇ ਆ।
ਹਾਂ, ਇਸੇ ਵੀ ਚਲੋ ਮੈਂ ਸੈਰ ਕਰਦੀ ਚੱਲ ਜਾਂਦੀ ਹਾਂ।
ਔਰ ਆਲੇ ਦੁਆਲੇ ਵਸੋਂ ਵੀ ਥੋੜਾ ਅੱਗੇ ਜਾ ਕੇ ਬਹੁਤ ਹੈ ਜੀ।
ਹਾਂ, ਹਾਂਜੀ,
ਬੰਦਾ ਸੋਚਦਾ ਕਿ ਸਵੇਰੇ ਸਵੇਰੇ ਫਰੈਸ਼ ਏਅਰ ਆਏਗੀ, ਇਹ ਨਹੀਂ ਪਤਾ ਕਿ ਆਕਸੀਜਨ ਹੀ ਖੋਹ ਕੇ ਲੈ ਜਾਣੀ ਕਈ ਵੇਲੇ ਲੁਟੇਰਿਆਂ ਨੇ ਨਾ। ਅੱਛਾ, ਇਹ ਬੰਦੇ ਨੂੰ ਤੁਸੀਂ ਤੁਸੀਂ ਕਹਿੰਦੇ ਪਛਾਣ ਲਿਆ, ਉਮਰ?
ਮੈਂ ਬਿਲਕੁਲ ਪਛਾਣਦਾ, ਕਿਉਂਕਿ ਉਹਦਾ ਰੀਜ਼ਨ ਇਹ ਹੈ, ਮੈਂ ਜਦੋਂ ਲੰਘਿਆ ਨਾ ਉਹਦੇ ਕੋਲੋਂ, ਮੋਟਰਸਾਈਕਲ ਤੋਂ ਖੜ੍ਹਾ ਸੀ, ਜਦੋਂ ਖੜ੍ਹਾ ਸੀ ਮੈਂ ਬਿਲਕੁਲ ਉਹਨੂੰ ਦੇਖ ਕੇ ਲੰਘਿਆ।
ਹੂੰ
ਮੈਨੂੰ ਇੱਕ ਸੈਕਿੰਡ ਲਈ ਡਾਊਟ ਹੋਇਆ ਸੀ ਉਹਦੇ 'ਤੇ ਵੀ ਸ਼ਾਇਦ ਇੱਦਾਂ ਦਾ ਨਾ ਹੋਵੇ।
ਹੂੰ
ਫਿਰ ਹੁਣ ਜਿੱਦਾਂ ਦਾ ਕੋਈ ਕੰਮ ਹੋਣਾ ਦਾ ਨਹੀਂ ਪਤਾ ਲੱਗਦਾ ਵੀ ਇਹ ਕੰਮ ਵੀ ਹੋਣਾ ਆ, ਕਿਉਂਕਿ ਫਿਰ ਮੈਂ ਲੰਘ ਗਿਆ, ਪਰ ਮੈਂ ਉਹਨੂੰ ਪਹਿਚਾਣਦਾ ਚੰਗੀ ਤਰ੍ਹਾਂ ਆ।
ਔਰ ਹੁਣ ਸਿਰਫ ਸ਼ੱਕ ਦੇ ਆਧਾਰ ਤੇ ਕਿਸੇ ਨੂੰ ਤਾਂ ਬੰਦਾ ਪੁੱਛ ਵੀ ਨਹੀਂ ਸਕਦਾ ਜਦ ਤੱਕ ਕੋਈ ਘਟਨਾ ਨਹੀਂ ਹੋਈ, ਹਨਾ?
ਹਾਂ, ਬਿਲਕੁਲ ਬਿਲਕੁਲ ਪਛਾਣਦਾ ਮੈਂ ਇਹਨੂੰ ਬਿਲਕੁਲ।
ਕਿੰਨੀ ਕੁ ਉਮਰ ਲੱਗਦੀ ਹੈ?
ਉਹਦੀ ਬਾਈ ਤੋਂ ਪੱਚੀ ਦੇ ਵਿੱਚ ਵਿੱਚ ਏਜ ਆ ਉਹਦੀ। ਹਲਕੀ ਹਲਕੀ ਦਾੜ੍ਹੀ ਰੱਖੀ ਆ, ਆਹ ਸਾਈਡਾਂ ਉਹਦੀਆਂ ਵਾਲਾਂ ਦੀਆਂ ਹਲਕੀਆਂ।
ਅੱਛਾ, ਮੋਨਾ ਸੀ ਕਿ ਮੋਨਾ ਸੀ?
ਹਾਂਜੀ ਹਾਂਜੀ, ਭੂਰੀ ਜਿਹੀ ਰੈੱਡ ਜਿਹੇ ਕਲਰ ਦੀ ਹਲਕੀ ਜਿਹੀ।
ਕਿੰਨੀ ਕੁ, ਮਤਲਬ ਹਾਈਟ ਕਿੰਨੀ ਕੁ ਸੀ ਜੀ?
ਹਾਂ, ਹਾਈਟ ਮੇਰੇ ਜਿੰਨੀ ਕੁ ਜਿੰਨੀ ਕੁ ਮੈਂ ਹੈਗਾ ਜੀ, ਮਤਲਬ ਸਾਢੇ ਪੰਜ ਤੋਂ ਛੇ ਫੁੱਟ ਦੇ ਵਿੱਚ ਵਿੱਚ ਹੈਗੀ ਸੀ।
ਠੀਕ ਹੈ ਜੀ। ਕੋਈ ਮੂੰਹ ਮਾ ਢੱਕਿਆ ਹੋਵੇ ਜਾਂ ਕੋਈ ਕੋਈ ਮਫਲਰ ਮੁਫਲਰ ਹੋਇਆ ਹੋਵੇ?
ਨਹੀਂ ਨਹੀਂ, ਕੁਛ ਨਹੀਂ ਸੀ ਢਕਿਆ, ਕੁਛ ਨਹੀਂ ਸੀ। ਨਹੀਂ ਨਹੀਂ ਨਹੀਂ, ਅਗਰ ਇੱਦਾਂ ਨਾ ਹੁੰਦਾ ਤਾਂ ਫਿਰ ਮੇਰੇ ਜਿਹੜਾ ਦਿਮਾਗ 'ਚ ਆਉਣਾ, ਫਿਰ ਮੈਨੂੰ ਹੋ ਹੀ ਜਾਣਾ ਸੀ ਵੀ ਨਹੀਂ ਇੱਦਾਂ ਦਾ ਬੰਦਾ ਹੈਗਾ।
ਕੋਈ ਸ਼ੱਕ ਹੋਰ ਡੂੰਘਾ ਹੋ ਜਾਣਾ ਸੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਜੀ ਜੀ। ਹੁਣ ਕੋਈ ਕੋਈ ਨੰਬਰ ਟਰੇਸ ਹੋਇਆ ਹੋਵੇ ਮੋਟਰਸਾਈਕਲ ਦਾ?
ਨਹੀਂ, ਮੈਂ ਉਹਨਾਂ ਦੇ ਨੰਬਰ ਨੂੰ, ਮੋਟਰਸਾਈਕਲ ਬਲੈਕ ਕਲਰ ਦਾ ਆਇਆ ਜੀ, ਸਪਲੈਂਡਰ।
ਸਪਲੈਂਡਰ, ਠੀਕ ਹੈ ਜੀ।
ਮੈਂ ਨੰਬਰ 'ਤੇ ਧਿਆਨ ਨਹੀਂ ਮਾਰ ਪਾਇਆ, ਪਰ ਉੱਦਾਂ ਮੈਂ ਉਹਦੀ ਸ਼ਕਲ ਐਨ ਬਿਲਕੁਲ, ਜੇ ਮੇਰੇ ਇਸ ਟਾਈਮ ਵੀ ਤੁਸੀਂ ਕੋਲ ਲਿਆ ਕੇ ਖੜ੍ਹਾ ਕਰ ਦੋ ਤਾਂ ਮੈਂ ਇੱਕ ਸਕਿੰਟ ਲਗਾਊਂਗਾ ਉਹਨੂੰ ਪਛਾਣ।
ਪਰ ਨੇੜੇ ਤੇੜੇ ਤਾਂ ਹੋਵੇਗਾ ਜਾਂ ਜੇ ਇਸ ਕਲੋਨੀ ਦਾ ਨਾ ਹੋਇਆ, ਪਿੰਡ ਕਿਸੇ ਪਿੰਡ ਦਾ ਹੋਵੇ।
ਦੇਖੋ ਜੇ ਇਹ ਇਸ ਪਿੰਡ ਦਾ ਤਾਂ ਲੱਗਦਾ ਨਹੀਂ, ਕਿਉਂਕਿ ਮੈਂ ਇਸ ਪਿੰਡ 'ਚ ਹੀ ਰਹਿੰਦਾ ਵਾਂ।
ਜੀ ਜੀ।
ਮੇਰੇ ਮੈਨੂੰ ਲੱਗਦਾ ਜਾਂ ਤਾਂ ਸੋਨੇ ਦਾ ਜਾਂ ਚੂੜਪੁਰ ਇੱਧਰਲੇ ਨੇੜੇ ਤੇੜੇ ਪਿੰਡਾਂ ਦਾ ਜ਼ਰੂਰ ਹੋ ਸਕਦਾ ਹੈ।
ਹੂੰ ਤੇ ਕੋਈ ਸੀਸੀਟੀਵੀ ਹੁਣ ਖੰਗਾਲੀ ਕੋਈ?
ਸੀਸੀਟੀਵੀ ਸਰ ਇੱਕ ਜਣੇ ਦਾ ਕਿਸੇ ਦੇ ਘਰ ਗਏ ਸੀਗੇ, ਜੇ ਤੋਂ ਇਹਨੂੰ ਵਾਪਸ ਗਿਆ ਹੁੰਦਾ ਫਿਰ ਪਹਿਚਾਣ ਹੋ ਜਾਣਾ ਸੀਗਾ ਜੀ। ਹੁਣ ਮੈਂ ਹਜੇ ਡਿਊਟੀ ਤੋਂ ਆਇਆ ਹੀ ਹਾਂ, ਮੈਂ ਵੀ ਹੁਣ ਕਿਸੇ ਦੀ ਹੈਲਪ ਲਾਊਂਗਾ।
ਜੀ ਜੀ ਨਹੀਂ, ਇਹ ਭੈਣ ਜੀ ਹੁਣੇ ਇੰਨੀ ਗੱਲ ਦੱਸੀ ਕਿ ਇੱਥੋਂ ਗਿਆ ਕਿੱਧਰ ਨੂੰ ਉਹ?
ਇਹ ਨਹੀਂ, ਇਹ ਇੰਨੇ ਘਬਰਾ ਗਏ ਕਿ ਇਹਨਾਂ ਨੇ ਫਿਰ ਉੱਧਰ ਨੂੰ ਨੱਠਣ ਦੀ
ਉਹ ਤਾਂ ਘਬਰਾ ਸਿੱਧੀ ਨਿਕਲ ਗਿਆ ਉੱਧਰ।
ਓਕੇ, ਪਿੱਛੇ ਮੁੜ ਕੇ।
ਕੋਸ਼ਿਸ਼ ਕੀਤੀ ਕਿ ਮੇਰੇ ਮਗਰ ਆ ਕੇ ਮੈਨੂੰ ਕੋਈ ਫਿਜ਼ੀਕਲੀ ਮਤਲਬ ਦੂਜਾ ਨਾ ਕਰੇ।
ਹਾਂ, ਥ੍ਰੈਟ ਹੋ ਜਾਂਦਾ ਨਾ, ਇੱਕ ਥ੍ਰੈਟ ਹੋ ਜਾਂਦਾ।
ਹਾਂ, ਤੇ ਉਹ ਘਬਰਾ ਕੇ ਬਹੁਤ ਗਏ ਸੀਗੇ। ਫਿਰ ਇਹਨਾਂ ਨੇ ਉਹ ਉੱਥੇ ਕੁ ਜਾ ਕੇ ਮੈਨੂੰ ਫੋਨ ਕੀਤਾ ਕਿ ਮੇਰੇ ਨਾਲ ਆਹ ਹਾਦਸਾ ਹੋ ਗਿਆ। ਫਿਰ ਮੈਂ ਇਮੀਡੀਏਟ ਉਸੇ ਟਾਈਮ ਸਕੂਟਰੀ ਲੈ ਕੇ ਦੌੜਿਆ ਇੱਧਰ ਨੂੰ ਆ ਕੇ।
ਓਕੇ ਓਕੇ ਬੰਦੇ ਨੂੰ ਡਰ ਹੋ ਜਾਂਦਾ ਕਿ ਫਿਜ਼ੀਕਲੀ ਕੋਈ ਹਾਰਮ ਨਾ ਕਰ ਦੇਵੇ ਨਾ, ਕੋਈ ਸੱਟ ਚੋਟ ਨਾ ਮਾਰ ਦੇਵੇ।
ਹਾਂ ਹਾਂ, ਫਿਰ ਮੈਂ ਇਹਨਾਂ ਨੂੰ ਬਿਠਾਲ ਕੇ ਲਿਆ ਕੇ ਪਹਿਲਾਂ ਮੈਂ ਇਹਨਾਂ ਨੂੰ ਪਾਣੀ ਪਿਆ, ਫਿਰ ਮੈਂ ਆਲੇ ਦੁਆਲੇ ਨੱਠ ਕੇ ਆਪ ਕੋਸ਼ਿਸ਼ ਕੀਤੀ ਸਕੂਟਰੀ 'ਤੇ ਵੀ ਦੇਖਾਂ ਕਿਤੇ ਜਾਂ ਕਿੱਦਾਂ, ਨਹੀਂ ਪਰ ਮੈਨੂੰ ਨਹੀਂ ਪਤਾ।
ਹੂੰ। ਕਿਉਂਕਿ ਉਸ ਟਾਈਮ ਕੋਈ ਰੇਹੜੀ ਵਾਲਾ ਜਾਂ ਹੋਰ ਕੋਈ ਦੁਕਾਨ ਵੀ ਨਹੀਂ ਖੁੱਲੀ ਹੁੰਦੀ, ਇੱਧਰ ਆਲੇ ਦੁਆਲੇ ਵਸੋਂ ਵੀ ਨਜ਼ਦੀਕ ਨਹੀਂ ਔਰ ਰਾਹ ਕਈ ਨਿਕਲ ਜਾਂਦੇ ਆ, ਨਹੀਂ ਤਾਂ ਬੰਦਾ ਮੋੜ ਤੇ ਕੋਈ ਕੈਮਰਾ ਚੈੱਕ ਕਰ।
ਹਾਂ, ਨਹੀਂ ਨਹੀਂ, ਕੁਛ ਨਹੀਂ, ਕੁਛ ਨਹੀਂ ਨਹੀਂ। ਛੇ ਵੱਜ ਕੇ ਪੰਜ ਤੋਂ ਸੱਤ ਮਿੰਟ ਦੇ ਵਿੱਚ ਵਿੱਚ ਦਾ ਹਾਦਸਾ ਹੈ ਸਵੇਰ ਦਾ, ਕਿਉਂਕਿ ਛੇ ਵੱਜ ਕੇ ਤੇਰਾਂ ਮਿੰਟ 'ਤੇ ਮੈਨੂੰ ਇਹਨਾਂ ਦਾ ਫੋਨ ਆਇਆ ਹੈ।
ਹੂੰ ਹੂੰ
ਬਾਕੀ ਉਸੇ ਟਾਈਮ ਫਿਰ ਅਸੀਂ ਕਾਲ ਕੀਤੀ police ਨੂੰ।
ਅੱਛਾ, ਇਹਨਾਂ ਦੱਸ ਸਕਦੇ ਕੱਪੜੇ ਕਿਸ ਰੰਗ ਦੇ ਪਏ ਸੀ?
ਉਹਨਾਂ ਦੀ ਰੈੱਡ ਜੇ ਕਲਰ ਦੀ ਨਾ, ਪੂਰੇ ਜੇ ਕਲਰ ਦੀ ਟੀ-ਸ਼ਰਟ ਪਾਈ ਹੋਈ ਸੀ, ਕੈਪਰੀ ਪਾਈ ਹੋਈ ਸੀਗੀ ਉਸ ਟਾਈਮ।
ਠੀਕ ਠੀਕ ਹੈ ਜੀ, ਚੱਪਲਾਂ ਸੀ।
ਹਾਂਜੀ, ਚੱਪਲਾਂ ਸੀਗੀਆਂ।
ਤੇ ਇਹੀ ਬੇਨਤੀ ਕਰਦੇ ਆ ਜਿਹੜੇ ਵੀਡੀਓ ਦੇਖ ਰਹੇ ਆ, ਬਰਨਾਲੇ ਦੇ ਨੇੜੇ ਤੇੜੇ ਰਹਿੰਦੇ ਆ, ਸੋਨੇ ਚੂਹੜਪੁਰ ਦੇ ਨੇੜੇ ਤੇੜੇ ਰਹਿੰਦੇ ਆ, ਜੇਕਰ ਇਹੋ ਜਿਹੇ ਕੱਪੜਿਆਂ ਵਿੱਚ, ਇਹੋ ਜਿਹੇ ਰੰਗ ਦੇ ਕੱਪੜਿਆਂ ਵਿੱਚ ਜੇ ਜੋ ਕੱਦ ਕਾਠੀ ਇਹ ਦੱਸਦੇ ਆ, ਇਹੋ ਜਿਹੇ ਮੜੰਗੇ ਵਾਲਾ ਤੁਸੀਂ ਕੋਈ ਸ਼ੱਕੀ ਨੌਜਵਾਨ ਦੇਖੇ ਤਾਂ ਜ਼ਰੂਰ ਮਦਦ ਕਰੋ। ਜ਼ਰੂਰ ਦੱਸੋ ਕਿ ਤੁਹਾਡੇ ਪਿੰਡ 'ਚ ਜੇਕਰ ਤੁਹਾਨੂੰ ਕੋਈ ਲੱਗਦਾ ਕਿ ਸਵੇਰੇ ਇਸ ਤਰੀਕੇ ਦੇ ਕੱਪੜੇ ਪਾ ਕੇ ਲੰਘਿਆ ਆ, ਜਾਂ ਕਿਸੇ ਸੁਨਿਆਰੇ ਨੂੰ ਵੀ ਕੋਈ ਲੋਕਲ ਨੇੜੇ ਤੇੜੇ ਇਹੋ ਜਿਹੇ ਕੱਪੜਿਆਂ ਕੱਪੜੇ ਪਾ ਕੇ ਕੋਈ ਨੌਜਵਾਨ ਆ ਕੇ ਕੜਾ ਤੇ ਮੁੰਦੀ ਵੇਚਣ ਆਉਂਦਾ, ਜ਼ਰੂਰ ਪਰਿਵਾਰ ਦੀ ਮਦਦ ਕਰੋ। ਔਰ ਪਰ
ਕੜੇ ਦੇ ਉੱਪਰ ਅਮਨ ਨਾਂ ਲਿਖਿਆ ਆ ਉਹਦਾ, ਕੁੜੀ
ਠੀਕ ਹੈ ਜੀ
ਅਮਨ ਵਿਜੇ ਹਸਬੈਂਡ ਵਾਈਫ ਦਾ ਨਾਮ ਲਿਖਿਆ ਹੋਇਆ।
ਦਾ ਨਾਂ ਲਿਖਿਆ ਅਮਨ।
ਜੀ
ਚਾਂਦੀ ਦਾ ਕੜਾ ਆ।
ਜੀ ਅਮਨ ਵਿਜੇ ਕੜਾ, ਕੜਾ ਜਿੱਤੇ ਅਮਨ ਵਿਜੇ ਲਿਖਿਆ, ਜੇਕਰ ਕੋਈ ਤੁਹਾਨੂੰ ਵੇਚਣ ਆਉਂਦਾ ਤਾਂ ਜ਼ਰੂਰ ਸੰਪਰਕ ਕਰੋ, ਸਾਡੇ ਨਾਲ ਕਰੋ, ਪ੍ਰਸ਼ਾਸਨ ਨਾਲ ਕਰੋ, ਭਾਜੀ ਉਹਨਾਂ ਨਾਲ ਕਰੋ। ਇਹਨਾਂ ਦਾ ਮੈਂ ਨੰਬਰ ਲੈ ਦਿੰਦਾ, ਕਿਉਂਕਿ ਜੇਕਰ ਤੁਸੀਂ ਇਹਨਾਂ ਦਾ ਸਹਿਯੋਗ ਕਰਦੇ, ਤੁਸੀਂ ਸਮਾਜ ਦਾ ਸਹਿਯੋਗ ਕਰੋਗੇ।
ਮੈਂ ਇੱਕ ਚੀਜ਼ ਹੋਰ ਦੱਸਣੀ ਚਾਹੁੰਦਾ ਭਾਜੀ, ਜਿਹੜੀ ਉਹਦੀ ਮੇਨ ਨਿਸ਼ਾਨੀ ਆ, ਵੈਸੇ ਤਾਂ ਮੈਂ ਉਹਨੂੰ ਪਛਾਣ ਸਕਦਾ ਆ, ਜਿਹੜੀ ਉਹਦੀ ਮੇਨ ਨਿਸ਼ਾਨੀ ਜਦੋਂ ਮੈਂ ਉਹਦੇ ਕੋਲੋਂ ਲੰਘਿਆ ਨਾ, ਜਦੋਂ ਸਵੇਰੇ ਮੈਂ ਲੰਘਿਆ ਨਾ, ਉਹਦੇ ਰਾਈਟ ਸਾਈਡ 'ਤੇ ਇੱਥੇ ਇੱਥੇ ਤਰਸ਼ੂਲ ਦਾ ਟੈਟੂ
ਹੂੰ
ਤਰਸ਼ੂਲ ਦਾ ਕਿ ਖੰਡੇ ਦਾ?
ਸਭ ਤੋਂ ਵੱਡੀ ਨਿਸ਼ਾਨੀ ਤਾਂ
ਬਣੇ ਹੋਏ ਆ, ਲੋਅਰ ਇਹੀ ਹੈ ਜੀ ਸਭ ਤੋਂ ਵੱਡੀ ਨੇ ਤਰਸ਼ੂਲ ਦਾ
ਖੰਡੇ ਦਾ ਜਾਂ ਤਰਸ਼ੂਲ ਦਾ?
ਦੋ ਤਾਂ ਤੁਸੀਂ ਬੰਦਾ ਪਛਾਣਨਾ ਜੀ, ਗਰਦਨ ਤੇ ਸੱਜੇ ਪਾਸੇ ਕਹਿੰਦੇ ਤਰਸ਼ੂਲ ਦਾ, ਸੱਜੇ ਪਾਸੇ ਤਰਸ਼ੂਲ ਦਾ ਟੈਟੂ ਬਣਿਆ ਹੈ।
ਰਾਈਟ ਸਾਈਡ ਤੇ। ਹਾਂਜੀ ਹਾਂਜੀ ਹਾਂਜੀ,
ਤਾਂ ਤਰਸ਼ੂਲ ਜਿਹਦੇ ਟੈਟੂ ਬਣਿਆ, ਕੋਈ ਇਹੋ ਜਿਹੇ ਬੰਦੇ ਨੂੰ ਲੱਭੋ, ਮਤਲਬ ਇਹ ਸ਼ੱਕੀ ਬੰਦੇ ਨੂੰ।
ਟੈਟੂ ਬਣਿਆ ਹੋਇਆ, ਇਹ ਨਿਸ਼ਾਨੀ ਉਹਦੀ ਸਭ ਤੋਂ ਬੜੀ। ਹਾਂਜੀ, ਜਿਸ ਵੀ ਪਿੰਡ ਦੇ ਵਿੱਚ ਉਹ ਰਹਿੰਦਾ, ਜਿਹੜੇ ਜਿਹੜੇ ਵੀ ਬੰਦੇ ਵੀਡੀਓ ਦੇਖਦੇ, ਉਹ ਇਸ ਚੀਜ਼ ਨੂੰ ਦੇਖ ਕੇ ਪਛਾਣ ਸਕਦੇ ਵੀ ਹਾਂ ਉਹ ਬੰਦਾ, ਕਿਉਂਕਿ ਇਹ ਹਾਦਸਾ ਅੱਜ ਸਾਡੇ ਨਾਲ ਹੋਇਆ, ਇਹ ਕਿਸੇ ਨਾਲ ਵੀ ਹੋ ਸਕਦਾ ਹੈ।
ਹੂੰ ਹੂੰ ਹਾਂ, ਕਿਉਂਕਿ ਜੇ ਨਾ ਫੜਿਆ ਗਿਆ ਹਿਆ ਵੱਧਦਾ, ਫੇਰ ਕਿਸੇ ਹੋਰ ਤੇ ਹੋਰ ਸੱਟ ਚੋਟ ਵੀ ਮਾਰ ਸਕਦੇ ਆ।
ਹਾਂ, ਹਾਂ, ਵੱਧਦਾ ਜੀ, ਬਿਲਕੁਲ ਜੀ, ਬਿਲਕੁਲ
ਜਿਵੇਂ ਭੈਣ ਜੀ ਹੁਣੀ ਤਾਂ ਘਬਰਾ ਗਏ, ਮੰਨ ਲਓ ਕੋਈ ਲੇਡੀ, ਕੋਈ ਬੱਚਾ, ਕੋਈ ਬਜ਼ੁਰਗ ਵਿਰੋਧ ਕਰ ਦੇਵੇ, ਇਹ ਤਾਂ ਹਥਿਆਰ ਤੇ ਹਮਲਾ ਕਰਨ ਲੱਗੇ ਇੱਕ ਮਿੰਟ ਵੀ ਨਹੀਂ ਲਾਉਣਾ, ਹਨਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਤਾਂ ਆਹ ਭਾਜੀ ਨੇ ਬੜੀ ਗੱਲ ਜਿਹੜੀ ਹੈ ਗੰਭੀਰ ਕੀਤੀ ਹੈ, ਸਮਝਣ ਵਾਲੀ ਕੀਤੀ ਹੈ, ਇੱਕ ਨਿਸ਼ਾਨ ਦੇਣ ਵਾਲੀ ਗੱਲ ਕੀਤੀ ਹੈ, ਸੁਰਾਗ ਦੇਣ ਵਾਲੀ ਗੱਲ ਹੈ ਕਿ ਗਰਦਨ ਦੇ ਸੱਜੇ ਪਾਸੇ ਤਰਸ਼ੂਲ ਬਣਿਆ ਹੋਇਆ।
ਤਾਂ ਤੁਸੀਂ ਜੇਕਰ ਕੋਈ ਸ਼ੱਕੀ ਵਿਅਕਤੀ ਤੁਹਾਨੂੰ ਤੁਹਾਡੇ ਪਿੰਡ ਦਾ, ਤੁਹਾਡੇ ਮਹੱਲੇ ਦਾ, ਤੁਹਾਡੇ ਵਾਰਡ ਦਾ, ਜਿਹਦੇ ਗਰਦਨ ਤੇ ਤਰਸ਼ੂਲ ਬਣਿਆ, ਲੱਗਦਾ ਕਿ ਯਾਰ ਇਹ ਮਾੜੇ ਕੰਮਾਂ 'ਚ ਲਿਪਤ ਹੈ, ਕਿ ਯਾਰ ਇਹਨੇ ਪਹਿਲਾਂ ਵੀ ਚੋਰੀਆਂ ਚਕਾਰੀਆਂ ਕੀਤੀਆਂ, ਪਹਿਲਾਂ ਵੀ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ, ਤਾਂ ਤੁਸੀਂ ਜ਼ਰੂਰ ਵੀਰ ਉਹਨਾਂ ਦੀ ਮਦਦ ਕਰਨੀ ਹੈ, ਸਾਡੀ ਮਦਦ ਕਰਨੀ ਹੈ, ਪ੍ਰਸ਼ਾਸਨ ਦੀ ਮਦਦ ਕਰਨੀ ਹੈ, ਤਾਂ ਜੋ ਇਹ ਮਾੜਾ ਅਨਸਰ ਇਹ ਸਲਾਖਾਂ ਦੇ ਪਿੱਛੇ ਜਾਵੇ ਤੇ ਹੋਰ ਕਿਸ ਨੂੰ ਨਿਸ਼ਾਨਾ ਨਾ ਬਣਾ ਸਕੇ। ਫੋਨ ਨੰਬਰ ਸ਼ੇਅਰ ਕਰ ਦਿਓ।
ਮੇਰਾ ਨੰਬਰ ਹੈਗਾ ਜੀ ਅਠਾਨਵੇਂ ਇੱਕ ਸੌ ਇਕਤਾਲੀ ਬਿਆਸੀ ਸੱਤ ਸੌ ਤੇਤੀ,
ਅਠਾਨਵੇਂ ਇੱਕ ਸੌ ਇਕਤਾਲੀ
ਬਿਆਸੀ ਸੱਤ ਸੌ ਤੇਤੀ।
ਤਾਂ ਬਿਆਸੀ ਸੱਤ ਸੌ ਤੇਤੀ ਇਹਨਾਂ ਦਾ ਨੰਬਰ ਹੈ। ਔਰ ਮੇਰੇ ਇਸੇ ਤਰੀਕੇ ਜਿਹੜੀ ਬੇਨਤੀ ਆ, ਸੁਨਿਆਰੇ ਵੀਰਾਂ ਨੂੰ ਵੀ ਬੇਨਤੀ ਹੈ ਕਿ ਜੇਕਰ ਕੋਈ ਤੁਹਾਨੂੰ ਗਰਦਨ ਤੇ ਤਰਸ਼ੂਲ ਬਣਿਆ ਵਿਅਕਤੀ ਤੁਹਾਨੂੰ ਚਾਂਦੀ ਦਾ ਕੜਾ ਤੇ ਅਮਨ ਔਰ ਵਿਜੇ ਲਿਖਿਆ, ਸੋਨੇ ਦੀ ਮੁੰਦੀ ਵੇਚਣ ਆਉਂਦਾ, ਤਾਂ ਜ਼ਰੂਰ ਆਪਣੀ ਨਿਗਾਹ ਜਿਹੜੀ ਹੈ ਉਹ ਬਾਰੀਕ ਨਿਗਾਹ ਰੱਖਿਓ ਤੇ ਜ਼ਰੂਰ ਇਤਲਾਹ ਕਰਿਓ, ਤਾਂ ਜੋ ਇਹੋ ਜਿਹੇ ਮਾੜੇ ਅਨਸਰ ਨੂੰ police ਦੀ ਗ੍ਰਿਫਤ 'ਚ ਭੇਜਿਆ ਜਾਵੇ ਔਰ ਫਿਰ ਉਸ ਤੋਂ ਬਾਅਦ ਉਗਲਾਇਆ ਜਾਵੇ ਕਿ ਕਿੰਨੇ ਕੁ ਲੋਕਾਂ ਨੂੰ ਪਹਿਲਾਂ ਨਿਸ਼ਾਨਾ ਬਣਾਇਆ ਤੇ ਕਿੰਨੇ ਲੋਕਾਂ ਨੂੰ ਇਸ ਤਰੀਕੇ ਤੰਗ ਕੀਤਾ।
ਅਮਨ ਔਰ ਵਿਜੇ ਲਿਖਿਆ ਵਿਜੇ ਲਿਖਿਆ
ਮਨ ਤੇ ਸੱਟ ਤਾਂ ਵੱਜਦੀ ਆ, ਭੈਣ ਜੀ ਉਹਨਾਂ ਦੀ ਮਦਰ ਲੱਗਦੇ ਆ ਹਨਾ, ਮਨ ਤੇ ਸੱਟ ਤਾਂ ਵੱਜਦੀ ਆ, ਤਾਂ ਬੇਟੀ ਰੋਂਦੀ ਰੋਂਦੀ ਗਈ ਹੋਊਗੀ ਘਰ, ਮਨ ਮਨ ਦਾ ਤਕਲੀਫ ਹੁੰਦੀ ਆ,
ਬਹੁਤ ਬਹੁਤ ਅਸੀਂ ਸਵੇਰ ਦੇ ਨਹੀਂ ਉੱਠ ਸਕੇ ਹੈਗੇ, ਇਹਦਾ ਹਾਦਸਾ ਸੁਣ ਕੇ ਸਾਤੋਂ ਨਹੀਂ, ਜਾਣੀ ਕਿ ਸਿਹਤ ਇੰਨੀ ਖਰਾਬ ਹੋਈ ਓ ਆ।
ਬੰਦਾ ਸਰੀਰ ਝੂਠਾ ਪੈ ਜਾਂਦਾ,
ਕੁੜੀ ਬਹੁਤ ਘਬਰਾਈ ਉਹ, ਦਵਾਈਆਂ ਦੇ ਦੇ ਕੇ, ਹਾਂਜੀ, ਦਵਾਈਆਂ ਦੇ ਦੇ ਕੇ ਉਹਨੂੰ ਉਠਾ ਲਿਆ।
ਕਿਉਂਕਿ ਕਈ ਵੇਲੇ ਮਾਨਸਿਕ ਤੌਰ ਤੇ ਬੰਦਾ ਉੱਥੇ ਹੀ ਰਹਿੰਦਾ ਸਥਿਤੀ ਤੇ।
ਜਦੋਂ ਪੰਜ ਮਿੰਟ ਲੇਟ ਹੋ ਗਏ, ਮੈਨੂੰ ਤਾਂ ਜਦੇ ਹੋ ਗਿਆ, ਮੈਂ ਕਿਹਾ ਟਿੰਨੂ ਆਈ ਨਹੀਂ ਘਰ, ਉੱਦਾਂ ਮਨਦੀਪ ਇਹਦਾ ਨਾਂ ਤੇ ਟਿੰਨੂ, ਮੈਂ ਕਿਹਾ ਟਿੰਨੂ ਘਰ ਨਹੀਂ ਆਈ, ਪਤਾ ਨਹੀਂ ਕੀ ਗੱਲ। ਉਹ ਮੋਹਰੇ ਹਾਂ ਇੱਦਾਂ ਹੀ ਸੀ ਸਵੇਰੇ ਵੀ।
ਉਹ ਹੁਣ ਵੀ ਅੱਖਾਂ ਉਹਨਾਂ ਦੀਆਂ ਦੇਖੋ ਨਮ ਹੋ ਗਈਆਂ, ਘਬਰਾ ਜਾਂਦਾ ਨਾ ਬੰਦਾ।
ਉਧਰੋਂ ਲੇਡੀਜ਼ ਆਈ, ਉਹ ਕਹਿੰਦੇ ਉੱਥੇ ਇੱਕ ਜਨਾਨੀ ਘੇਰ ਲਈ। ਮੈਂ ਕਿਹਾ ਮੇਰੀ ਕੁੜੀ ਤਾਂ ਨਹੀਂ ਕਿਤੇ? ਕਹਿੰਦੀ ਆਂਟੀ ਤੁਹਾਡੇ ਵਰਗੀ ਆ। ਫਿਰ ਮੈਨੂੰ ਉੱਥੋਂ ਹੀ ਸ਼ੱਕ ਪੈ ਗਈ ਵੀ ਕਿਤੇ ਮੇਰੀ ਕੁੜੀ ਆ ਬਸ। ਮੈਂ ਇਹਨਾਂ ਨੂੰ ਕਹੀ ਜਾਂਦੀ, ਮੈਂ ਕਿਹਾ ਮੇਰੀ ਕੁੜੀ ਲੱਗਦੀ। ਉਹ ਮੂਹਰੇ ਆ ਕੇ ਫਿਰ ਮੇਰੇ ਜਵਾਈ ਆ ਗਿਆ, ਫਿਰ ਕਹਿੰਦਾ ਹਾਂ ਹਾਂ ਉਹੀ ਸੀਨ ਆਈ ਜਾਂਦਾ, ਇੱਦਾਂ ਹੀ ਕਰੀ ਜਾਂਦੀ ਸਵੇਰ ਦੀ ਆਈ।
ਜੀ ਜੀ, ਉਹਨਾਂ ਦੀ ਅੱਖਾਂ ਮੂਹਰੇ ਉਹੀ ਸੀਨ ਆਈ ਜਾਂਦਾ ਹੋਣਾ ਨਾ। ਭੈਣ ਜੀ ਤੁਸੀਂ ਹੌਸਲਾ ਕਰੋ, ਤੁਸੀਂ ਠੀਕ ਹੈ, ਸ਼ੁਕਰ ਕਰੋ ਕਿ ਕੋਈ
ਸ਼ੁਕਰ ਕਰੋ, ਅਸੀਂ ਤਾਂ ਪਰਮਾਤਮਾ ਸ਼ੁਕਰ ਕਰਦੇ ਵੀ ਕੁਛ ਮਾਰ ਕੇ ਨਹੀਂ ਗਿਆ, ਕਿਤੇ ਸਿੱਟ ਨਹੀਂ ਗਿਆ, ਬੇਂਚ ਨਹੀਂ ਧੱਕਾ ਦੇ ਗਿਆ, ਵੀ ਸਾਡੀ ਕੁੜੀ ਸਾਡੇ ਕੋਲ ਸਹੀ ਸਲਾਮਤ ਆ।
ਹਾਂ
ਅਸੀਂ ਤਾਂ
ਹਾਂ
ਬਸ ਇਸ ਗੱਲ ਕਰਕੇ ਹੀ ਆ ਵੀ ਬਾਕੀ ਅਗਾਂਹ ਰਹਿਣ ਵੀ ਕਿਸੇ ਨਾਲ ਨਾ
ਪਹਿਲੇ ਦੋ ਪੁੱਤ ਖੋ ਕੇ ਬੈਠੇ ਆ। ਹਾਂ
ਨਹੀਂ ਫੜਿਆ ਜਾਊਗਾ।
ਇਹ ਹਾਦਸਾ ਹੋਵੇ, ਤਾਂ ਕਰਕੇ ਅਸੀਂ ਜਾਣੀ ਕਿ ਵੀਡੀਓ ਦੂਜੀ ਕਰ ਰਹੇ ਹਾਂ ਵੀ ਕਿਸੇ ਨਾਲ ਨਾ ਹੋਵੇ
ਕਿਸੇ ਹੋਰ ਨਾਲ ਕਿਸੇ ਨਾਲ ਵੀ ਹਾਦਸਾ ਹੋ ਸਕਦਾ।
ਦੇਖੋ ਚੰਗੀ ਗੱਲ ਇਹ ਹੈ ਕਿ ਭਾਜੀ ਚੁਕੰਨੇ ਬਹੁਤ ਹੈ, ਲੇਕਿਨ
ਇਦਾਂ ਦਾ ਕੁਝ।
ਹਾਂਜੀ, ਬਹੁਤ।
ਜੇ ਸਾਡੇ ਇੱਥੇ ਨਾ ਹੱਕ ਦਿੱਤਾ ਜਾਂਦਾ, ਕਿਉਂਕਿ ਸਾਡੇ ਇਹੀ ਕਿਹਾ ਜਾਂਦਾ ਕਿ ਤੁਹਾਨੂੰ ਸ਼ੱਕ ਹੈ ਤਾਂ police ਨੂੰ ਬੁਲਾ ਲਓ, ਬੰਦਾ ਆਪ ਫੈਸਲਾ ਨਹੀਂ ਕੋਈ ਲੈ ਸਕਦਾ। ਜੇ ਸਾਨੂੰ ਥੋੜ੍ਹੀ ਬਹੁਤੀ ਅਥਾਰਟੀ ਹੋਵੇ, ਕਿਉਂਕਿ ਜਿਸ ਹਿਸਾਬ ਨਾਲ ਹਾਲਾਤ ਵਿਗੜਦੇ ਆ, ਜੇ ਕਿਤੇ ਇਹਨੂੰ ਉਸ ਵੇਲੇ ਮੌਕੇ ਤੇ ਪੁੱਛ ਲੈਂਦੇ ਭਾਜੀ ਕਿ ਹਾਂ ਵੀ ਇੱਥੇ ਕਿਉਂ ਖੜਾ, ਕਿਉਂਕਿ ਵੀ ਇੱਥੇ ਤਾਂ ਜਦੇ ਲੜਾਈ ਝਗੜਾ ਹੋ ਜਾਂਦਾ, ਬੰਦੇ ਕਹਿੰਦੇ ਕਿ ਮੈਨੂੰ ਬਿਨਾਂ ਵਜ੍ਹਾ ਤੋਂ ਪੁੱਛ ਰਿਹਾ, ਜੇ ਸ਼ੱਕ ਸੀ ਤਾਂ ਉਹਨੂੰ ਰੋਕ ਲੈਂਦੇ ਤਾਂ ਹੋਰਾਂ ਦਾ ਬਚਾਅ ਵੀ ਹੋ ਜਾਣਾ ਸੀ।
ਹਾਂਜੀ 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 ਹੋ ਜਾਂਦਾ, ਹਾਂਜੀ। ਉਹ ਚੱਲਿਆ, ਹਾਂਜੀ। ਹਾਂਜੀ ਹਾਂਜੀ ਹਾਂਜੀ।
ਪਰ ਚੰਗੀ ਗੱਲ ਹੈ ਭਾਜੀ ਚੁਕੰਨੇ, ਲੇਕਿਨ ਥੋੜ੍ਹਾ ਹੋਰ ਚੌਕਸੀ ਦਿਖਾ ਦਿੰਦੇ ਨਾ ਜੀ,
ਚਲੋ ਕਿਸਮਤ ਤਾਂ ਥੋੜ੍ਹਾ ਜਿਹਾ ਆਪਾਂ ਕਹਿ ਸਕਦੇ ਵੀ ਦਿਮਾਗ ਦੇ ਵਿੱਚ ਤਾਂ ਆਇਆ ਸੀ ਵੀ ਮੈਨੂੰ ਡਾਊਟ ਹੋ ਗਿਆ ਸੀ ਉੱਤੇ ਥੋੜ੍ਹਾ ਜਿਹਾ, ਵੀ ਮੈਂ ਕਿਹਾ ਮੈਨੂੰ ਲੱਗਦਾ ਹੁੰਦਾ, ਪਰ ਹੁਣ ਹਰ ਇੱਕ ਰਾਹ ਜਾਂਦੇ ਬੰਦੇ ਨੂੰ ਆਪਾਂ ਕੋਈ
ਜਿਹੜਾ ਹਾਦਸਾ ਹੋਣਾ।
ਪਰ ਇਹੋ ਜਿਹੀ ਸਥਿਤੀ ਤੇ ਨਹੀਂ ਰੋਕ ਸਕਦੇ ਨੇ।
ਇੱਦਾਂ ਦੀ ਗੱਲ ਕਹਿ ਨਹੀਂ ਸਕਦੇ ਹੈਗੇ।
ਜੀ ਜੀ, ਜੀ ਜੀ, ਚਲੋ ਬਹੁਤ ਸ਼ੁਕਰੀਆ ਜੀ। ਤੁਸੀਂ ਪਰ ਘੋਕ ਰੱਖਣੀ ਹੈ, ਤੁਸੀਂ ਬਰੀਕ ਨਿਗਾਹ ਰੱਖਣੀ ਹੈ। ਗਰਦਨ ਤੇ ਤਰਸ਼ੂਲ ਬਣਿਆ ਹੋਇਆ, ਜੇਕਰ ਕੋਈ ਸੋਨਾ ਵੇਚਣ ਆਉਂਦਾ ਹੈ ਤੁਹਾਡੇ ਮਹੱਲੇ, ਤੁਹਾਡੇ ਪਿੰਡ, ਤੁਹਾਡੀ ਗਲੀ ਦਾ, ਤੁਹਾਡੇ ਰਿਸ਼ਤੇਦਾਰੀ ਦਾ ਆਂਢੀ ਗੁਆਂਢੀ ਕੋਈ ਬੰਦਾ ਹੈ ਤਾਂ ਜ਼ਰੂਰ ਇਤਲਾਹ ਕਰ ਦਿਓ। ਨੰਬਰ ਅਸੀਂ ਭਾਜੀ ਉਹਨਾਂ ਦਾ ਕੈਪਸ਼ਨ 'ਚ ਪਾ ਦਾਂਗੇ, ਸਾਡਾ ਨੰਬਰ ਚੱਲਦਾ ਰਹਿੰਦਾ। ਪ੍ਰਸ਼ਾਸਨ ਨੂੰ ਤੁਸੀਂ ਇੱਕ ਸੌ ਅੱਠ ਤੇ ਇੱਕ ਸੌ ਬਾਰਾਂ ਤੇ ਇਤਲਾਹ ਕਰ ਦੇਣੀ ਹੈ ਤਾਂ ਜੋ ਇਹ ਜਿਹੜਾ ਮਾੜਾ ਅਨਸਰ ਹੈ, ਜਿਹੜਾ ਲੁਟੇਰਾ ਹੈ, ਇਹ ਫੜਿਆ ਜਾਵੇ ਔਰ ਜਲਦੀ ਤੋਂ ਜਲਦੀ ਇਹਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ। ਉਮੀਦ ਕਰਦੇ ਜਿਹੜੀ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾਉਣੀ ਚਾਹੁੰਦੇ ਸੀ ਉਹ ਪਹੁੰਚੀ ਹੋਵੇਗੀ। ਤੁਸੀਂ ਸਤਰਕ ਰਹੋ, ਸੁਚੇਤ ਰਹੋ ਔਰ ਇਕੱਲੇ ਸੈਰ ਤੇ ਨਾ ਆਓ। ਆਪਣੇ ਨਾਲ ਤਕੜਾ ਕੁੱਤਾ ਜਾਂ ਆਪਣੇ ਨਾਲ ਕੋਈ ਸਾਥੀ ਲੈ ਕੇ ਆਓ, ਨਹੀਂ ਤਾਂ ਜਿਹੜੇ ਮਾੜੇ ਕੁੱਤੇ ਅਵਾਰਾ ਫਿਰਦੇ ਆ, ਇਹ ਤੰਗ ਪਰੇਸ਼ਾਨ ਕਰਦੇ ਆ। ਬਹੁਤ ਬਹੁਤ ਸ਼ੁਕਰੀਆ।